ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕੰਗਨਾ ਰਣੌਤ ਦੇ ਖਿਲਾਫ ਵੱਡਾ ਐਕਸ਼ਨ ਕਰਨ ਜਾ ਰਹੀ ਹੈ? ਕੀ ਕੰਗਨਾ ਰਣੌਤ ਨੂੰ ਆਪਣੇ ਦਿੱਤੇ ਬਿਆਨਾਂ ਤੋਂ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਕੰਗਨਾ ਰਣੌਤ ਮੰਡੀ ਤੋਂ MP ਨੇ, ਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਬਾਰੇ ਬੜੇ ਬੜੇ ਬਿਆਨ ਦੇ ਰਹੇ ਸਨ, ਜਿਨ੍ਹਾਂ ਤੋਂ ਬਾਅਦ ਹੋ ਸਕਦਾ ਕਿ ਹੁਣ ਕੰਗਨਾ ਰਣੌਤ ਫਸਦੇ ਨਜ਼ਰ ਆਉਣ। ਹੋ ਸਕਦਾ ਕਿ ਕੰਗਨਾ ਰਣੌਤ ਨੂੰ ਆਪਣੀਆਂ ਮੁਸੀਬਤਾਂ ਨਾਲ ਨਜਿੱਠਣਾ ਪਵੇ, ਆਪਣੇ ਕਹੇ ਲਫ਼ਜ਼ਾਂ ਨਾਲ ਕੰਗਨਾ ਰਣੌਤ ਮੁਸ਼ਕਿਲ 'ਚ ਫਸ ਜਾਣ, ਇਦਾਂ ਹੋ ਸਕਦਾ ਹੈ, ਕਿਉਂਕਿ ਚਰਚਾਵਾਂ ਚੱਲਦੀਆਂ ਪਈਆਂ ਹੈ ਕਿ SGPC ਹੁਣ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੜੀਆਂ ਬੜੀਆਂ ਗੱਲਾਂ ਜਿਹੜੀਆਂ ਨੇ ਉਹ ਕੰਗਨਾ ਰਣੌਤ ਨੂੰ ਲੈ ਕੇ ਸਟੇਜ ਦੇ ਉੱਤੇ ਸੰਬੋਧਨ ਕਰਦਿਆਂ ਸਾਂਝੀਆਂ ਕੀਤੀਆਂ। ਕੰਗਨਾ ਰਣੌਤ ਨੂੰ ਨਿਸ਼ਾਨਾ ਬਣਾਉਂਦਿਆਂ ਸਾਫ਼ ਕਹਿ ਦਿੱਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇੱਕ ਅਦੁੱਤੀ ਸ਼ਖਸੀਅਤ ਸੀ ਔਰ ਪੰਥ ਦੇ ਵਿੱਚ ਉਹਨਾਂ ਦਾ ਵੱਡਾ ਨਾਮ ਹੈ, ਪਰ ਉਹਨਾਂ ਬਾਰੇ ਕੰਗਨਾ ਰਣੌਤ ਨੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਜਿਸ ਨੂੰ ਲੈ ਕੇ ਸਾਫ਼ ਇਹ ਇਸ਼ਾਰਾ ਹੁੰਦਾ ਨਜ਼ਰ ਆ ਰਿਹਾ ਹੁਣ ਅੰਦਰ ਖਾਤੇ ਕਿ ਕੰਗਨਾ ਰਣੌਤ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ SGPC ਵੱਲੋਂ। ਕੀ ਹੋਵੇਗੀ, ਨਹੀਂ ਹੋਵੇਗੀ, ਇਹ ਸਮਾਂ ਦੱਸੇਗਾ। ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ SGPC ਪ੍ਰਧਾਨ ਨੇ, ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ 21ਵੀਂ ਸਦੀ ਦਾ ਮਹਾਨ ਸਿੱਖ, ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ। ਆ ਇੱਕ MP ਬਣੀ ਆ, ਇਹਨਾਂ ਦੀ ਮੈਂ ਨਾਂ ਨਹੀਂ ਲੈਣਾ, ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ। ਆ ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਇਕੱਤਰ ਆ। ਸੰਤ ਬਾਬਾ ਜਰਨੈਲ ਸਿੰਘ ਸੰਤ ਸਿਪਾਹੀ ਸੀ, ਸ਼ਹੀਦ ਆ ਕੌਮ ਦੇ, ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ। ਇਹ ਮੈਂ ਕਹਿਣਾ ਚਾਹੁੰਦਾ, ਅਸੀਂ ਤਾਂ ਚੁੱਪ ਕਰ ਜਾਂਦੇ ਕਈ ਵਾਰੀ, ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਦੇ। ਜਿਸ ਮਸਲੇ ਤੇ ਸੰਤਾਂ ਨੇ ਉਸ ਧਰਤੀ ਤੇ ਸ਼ਹੀਦੀ ਪਾਈ, ਉਹਨੇ ਪ੍ਰਣ ਕੀਤਾ ਸੀ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਟਕਸਾਲ ਦੇ ਤਿੰਨ ਮਹਾਨ ਸ਼ਹੀਦ ਹੋਏ ਆ। ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੈਠੇ, ਇੱਕ ਇਧਰ ਪੱਛਮ ਵਾਲੀ ਬਾਜੀ ਨੂੰ ਬੈਠੇ ਆ, ਇੱਕ ਬੁੰਗਾ ਬਾਬਾ ਗੁਰਬਖਸ਼ ਸਿੰਘ ਦਾ ਬੈਠਾ। ਸੋ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਹੱਲ ਕੱਢੀਏ। ਮੈਂ ਜਜ਼ਬਾਤੀ ਨਹੀਂ ਬੋਲ ਰਿਹਾ, ਪਰ ਮੈਂ ਬੋਲਾਂ ਵੀ ਕਿੱਥੇ, ਇਹਨਾਂ ਸਟੇਜਾਂ ਤੇ ਬੋਲੂੰਗਾ। ਤੇ ਜੇ ਆਪਾਂ ਇਦਾਂ ਦੇ ਮੁੱਦਿਆਂ ਤੇ ਵੀ ਚੁੱਪ ਰਹਾਂਗੇ, ਫਿਰ ਮਿੱਤਰੋ ਹੌਲੀ ਹੌਲੀ ਅੰਬਾਲੇ ਪਹੁੰਚ ਗਏ ਆ, ਫਿਰ ਆਪਣੇ ਵਿੱਚ ਆ ਵੜਨਗੇ। ਆ ਹੁਣ ਦੇਖੋ ਅੰਬਾਲੇ ਦੇ ਵਿੱਚ ਪਿੱਛੇ ਆ ਹੁਣ ਉਹਨਾਂ ਨੇ ਮੀਟਿੰਗ ਉੱਥੇ ਕੀਤੀ, ਸਿੰਘ ਸਾਹਿਬ ਗਏ ਸੀ, ਤੇ ਅੱਜ ਹਰਿਆਣੇ ਦਾ ਸਾਰਾ ਪ੍ਰਬੰਧ ਤਹਿਸ ਨਹਿਸ ਕਰ ਦਿੱਤਾ। ਕਿਉਂ ਕੀਤਾ ਤਹਿਸ ਨਹਿਸ? ਇਸ ਕਰਕੇ ਹੋ ਗਿਆ ਕਿਉਂਕਿ ਸਰਕਾਰ ਦੀ ਮੁੱਠੀ ਚਾਪੀ ਕਰਨ ਲੱਗ ਪਏ, ਆਪਣੇ ਜਿਹੜੇ ਅੰਦਰ ਜਿਸ ਫਰਜ਼ ਲਈ ਤੁਹਾਨੂੰ ਚੁਣਿਆ ਸੀ ਉਹ ਫਰਜ਼ ਖਤਮ ਕਰ ਦਿੱਤੇ।
ਅੱਜ ਦਿੱਲੀ ਕਮੇਟੀ ਦਾ ਕੀ ਹਾਲ ਆ? ਮੈਂ ਮੈਂਬਰ ਆ ਉੱਥੋਂ ਦਾ, ਪਰ ਅੱਜ ਆਪਾਂ ਉਹ ਵੀ ਦੇਖੀਏ, ਸਿੱਧੇ ਮੈਂਬਰ bjp ਦੀ ਪਾਰਟੀ 'ਚ ਜਾ ਰਹੇ ਆ। ਲੋਕਾਂ ਨੇ ਚੁਣਿਆ ਸੀ ਗੁਰੂ ਦੀ ਗੋਲਕ ਤੇ ਗੁਰੂ ਦੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ, ਪਰ ਅੱਜ ਆਪਾਂ ਉਹ ਵੀ ਭੁੱਲ ਗਏ ਸਾਰੇ। ਤੇ ਫਿਰ ਮੈਂ ਕਹਿਣਾ ਚਾਹੁੰਦਾ ਕਿ ਜੇ ਆਪਾਂ ਮਿੱਤਰੋ ਫਿਰ ਇਦਾਂ ਹੀ ਹੋਇਆ, ਅੱਜ ਤਖਤ ਪਟਨਾ ਸਾਹਿਬ, ਅੱਜ ਤਖਤ ਹਜੂਰ ਸਾਹਿਬ ਨੋਮੀਨੇਸ਼ਨ ਹੁੰਦੀ ਪ੍ਰਧਾਨ ਦੀ, ਤੇ ਜੇ ਫਿਰ ਗਾਹਾਂ ਟੱਪ ਕੇ ਆ ਗਿਆ ਬਾਰਡਰ ਸ਼ੰਭੂ ਗਾਂਹ ਨੂੰ, ਤੇ ਫਿਰ ਆ ਜਿਹੜੀ ਮਰਿਆਦਾ ਦੇ ਵਿੱਚ ਅੱਜ ਸਿੱਖ ਕੌਮ ਬੈਠੀ, ਇਦਾਂ ਨਹੀਂ ਹੋਣੀ ਫਿਰ।